ਉਹ ਚੱਕਾ ਜਾਮ ਕਰਾਤਾ ਸਹੁਰੇ ਦੀ ਲਾਲ ਮਰੂਤੀ ਨੇ, ਉਹ ਚੱਕਾ ਜਾਮ ਕਰਾਤਾ ਸਹੁਰੇ ਦੀ ਲਾਲ ਮਰੂਤੀ ਨੇ।
ਮਾਰ ਲਿਆ ਕੱਪੜਾ?
ਹਾਂ ਜੀ, ਕੱਪੜਾ ਮਾਰ ਲਿਆ।
ਚਲੋ ਫਿਰ।
ਅੱਜ ਤਾਂ ਬੜੇ ਖੁਸ਼ ਆ ਜਨਾਬ।
ਖੁਸ਼ ਹੋਵਾਂ ਨਾ, ਮਸਾਂ ਤੁਸੀਂ ਸਾਡੀ ਕੋਈ ਗੱਲ ਮੰਨੀ ਆ।
ਕੀ ਗੱਲ ਮੰਨ ਲਈ ਮੈਂ ਇਹ ਜੀ?
ਲੈ ਜਵਾਕ ਕਿੱਦਣ ਦੇ ਕਹਿੰਦੇ ਸੀਗੇ ਕਿ ਪਾਪਾ ਸਾਨੂੰ ਟਾਈਮ ਨਹੀਂ ਦਿੰਦੇ, ਡੈਡੀ ਸਾਨੂੰ ਟਾਈਮ ਨਹੀਂ ਦਿੰਦੇ। ਸ਼ੁਕਰ ਹੈ ਤੁਸੀਂ ਆਪਣੇ ਜਵਾਕਾਂ ਲਈ ਵੀ ਟਾਈਮ ਕੱਢਿਆ।
ਅੱਛਾ, ਆਹ ਗੱਲ ਹੈ।
ਤੇ ਹੋਰ ਕੀ।
ਉਹ ਮੇਰੇ ਦੁਸ਼ਮਣ ਥੋੜੀ ਆ ਉਹ। ਉਹ ਤਾਂ ਠੀਕ ਆ, ਹੁਣ ਮਹਿਕਮੇ ਇਹੋ ਜਿਹਾ ਸਾਡਾ, ਇੱਥੇ ਕਿਹੜਾ ਕੋਈ ਛੁੱਟੀ ਹੁੰਦੀ ਹੈ। ਅੱਜ ਵੀ ਮਸਾਂ ਰੈਸਟ ਪਾਈ ਹੈ।
ਚਲੋ ਸ਼ੁਕਰ ਆ, ਰੈਸਟ ਪਾ ਤਾਂ ਦਿੱਤੀ ਨਾ। ਆ ਕੁੜੀ ਮੈਨੂੰ ਕੱਦੀ ਕਹਿਣ ਲੱਗੀ ਹੋਈ ਆ ਕਿ ਮੰਮੀ ਆਪਾਂ ਬਾਹਰ ਆਊਟਿੰਗ ਤੇ ਚੱਲੀਏ, ਬਾਹਰ ਆਊਟਿੰਗ ਤੇ ਚੱਲੀਏ। ਮੈਂ ਤਾਂ ਬਥੇਰਾ ਕਿਹਾ ਵੀ ਘਰੇ ਸਭ ਕੁਝ ਪਿਆ, ਮੈਂ ਬਣਾ ਦਿੰਨੀ ਆ। ਕਹਿੰਦੀ ਨਹੀਂ, ਪਾਪਾ ਨੂੰ ਕਹੋ ਬਾਹਰ ਲੈ ਕੇ ਚੱਲੋ।
ਉਹ ਲੈ ਕਿੱਡੀ ਗੱਲ ਹੈ, ਕਢਾ ਲਿਆਉਂਦੇ ਆ ਗੇੜਾ। ਪਰ ਮੇਰੀ ਇੱਕ ਗੱਲ ਸੁਣ ਲਾ, ਬਾਹਲਾ ਟਾਈਮ ਨਹੀਂ ਆਪਾਂ ਲਾਉਂਦੇ।
ਹਾਂਜੀ। ਬਾਹਲੇ ਟਾਈਮ ਨੂੰ ਕੀ ਆ, ਇੱਕ ਦਿਨ ਤਾਂ ਮੰਗਿਆ ਜਵਾਕਾਂ ਨੇ ਤੁਹਾਤੋਂ, ਉਹ ਵੀ ਤੁਹਾਨੂੰ ਬਾਹਲਾ ਲੱਗਦਾ।
ਮੈਂ ਐ ਨਹੀਂ ਕਹਿੰਦਾ, ਪਿੱਛੇ ਹੀ ਫੋਨ ਵਗ ਜਾਊ।
ਚਲੋ ਠੀਕ ਆ ਬਾਬਾ ਜੀ, ਆਹ ਬੰਨੇ ਤੁਹਾਡੇ ਮੂਹਰੇ ਹੱਥ ਲੈ ਕੇ ਤਾਂ ਚੱਲੋ।
ਚਲੋ, ਬਹੁਤ ਸੋਹਣੀ ਲੱਗਦੀ ਆ ਸੱਚੀ, ਤੂੰ ਆਈਂ ਰਿਹਾ ਕਰ।
ਬਸ ਕਰਿਆ ਕਰੋ, ਆ ਇਹੋ ਜਿਹੀਆਂ ਗੱਲਾਂ ਨਹੀਂ ਚੰਗੀਆਂ ਹੁੰਦੀਆਂ।
ਲੈ ਦੇਖ ਲੈ, ਸੰਗ ਗਈ ਹੈ। ਲੈ ਆ ਜਾਓ ਹੁਣ, ਟਾਈਮ ਨਾ ਲਾਓ ਬਾਹਲਾ। ਰੋਜੀ
ਪਾਪਾ, ਰੈਡੀ ਆ ਮੈਂ। ਪਾਪਾ, ਮੈਂ ਸੂਟ ਪਾ ਲਿਆ, ਮੈਂ ਕਿਵੇਂ ਲੱਗ ਰਹੀ ਆ?
ਚਲਾ
ਬਹੁਤ ਸੋਹਣੀ, ਸਾਡੀ ਲਾਡੋ ਰਾਣੀ ਤਾਂ ਬੜੀ ਸੋਹਣੀ ਲੱਗਦੀ ਐ।
ਲਓ ਜੀ, ਆ ਗਏ ਅਸੀਂ ਵੀ। ਚਲੋ ਕੱਢੋ ਗੱਡੀ ਬਾਹਰ।
ਚਲੋ ਚਲੋ ਚਲੋ, ਗੇਟ ਖੋਲੋ ਫਿਰ।
ਜਾ ਕੋਮਲ, ਗੇਟ ਖੋਲ ਪੁੱਤ।
ਗੇਟ ਵੀ ਮੈਂ ਖੋਲਣਾ?
ਲੈ ਕਹਿੰਦੀ ਗੇਟ ਵੀ ਮੈਂ ਖੋਲਾਂ, ਦੱਸ।
ਲੈ ਦੱਸ ਹੈ, ਹੋਰ ਕੌਣ ਖੋਲੂ? ਆ ਮੰਜਾ ਮਾੜਾ ਜਿਹਾ ਪਰਾਂ ਨੂੰ ਕਰੀ।
ਕੰਮ ਕਰਨ। ਹਾਂਜੀ ਕਰਦੀ ਆ। ਚੱਲ ਬੈਠੋ।
ਕਿਹਨੂੰ ਲਾਈਏ ਫੋਨ? ਇਹਦਾ ਵੀ ਬੰਦ ਆਈ ਜਾਂਦਾ ਫੋਨ। ਸਰੀਰ ਟੁੱਟੀ ਜਾਂਦਾ, ਲੱਤਾਂ ਦੁਖੀ ਜਾਂਦੀਆਂ। ਹੈਂ। ਕਿੱਡਣ ਨੂੰ ਹੀ ਲਾਈਏ ਫੋਨ ਹਨਾ, ਪੁਰਾਣੇ ਯਾਰ ਨੂੰ।
ਹੈਲੋ।
ਹੈਲੋ ਬਾਬੇ, ਕਿੱਥੇ ਐ?
ਬਾਬੇ ਇੱਥੇ ਆ।
ਉਹ ਬਾਬਾ, ਸਰੀਰ ਟੁੱਟੀ ਜਾਂਦਾ ਯਾਰ।
ਕੋਈ ਨਹੀਂ ਬਾਬਾ, ਕਰ ਦਾਂਗੇ ਹੱਲ, ਆ ਜਾ ਤੂੰ।
ਓ ਯਾਰ, ਪੈਸੇ ਨਹੀਂ ਹੈਗੇ, ਡੈਡੀ ਨੂੰ ਵੀ ਬਹਾਨਾ ਲਾਇਆ ਕੋਈ।
ਨਹੀਂ ਨਹੀਂ, ਪੈਸਿਆਂ ਬਿਨਾਂ ਕਿੱਥੇ ਹੱਲ ਹੋਊਗਾ? ਆ ਜਾ, ਨਾਲੇ ਬਹਾਨੇ ਨਾਲ ਮੈਂ ਲਾ ਲੂੰ।
ਚੱਲ ਮੈਂ ਦੇਖਦਾ ਫਿਰ ਆਉਣਾ।
ਪੈਸਿਆਂ ਦਾ ਹੱਲ ਕਰ ਲਈ।
ਚੰਗਾ, ਪੈਸਿਆਂ ਦਾ ਕਰਕੇ ਲਿਆਉਣਾ।
ਹਾਂ।
ਦੱਸ ਕਿਵੇਂ ਸੱਚੀ ਸਵੇਰੇ ਵੀ ਝਾੜੂ ਕੱਢ ਲਓ, ਆ ਸ਼ਾਮ ਜਿਹੇ ਨੂੰ ਫੇਰ ਗੰਦ ਪੈ ਹੀ ਜਾਂਦਾ ਕਿਵੇਂ ਨਾ ਕਿਵੇਂ ਸੱਚੀ। ਕੋਮਲ, ਓ ਕੋਮਲ, ਗੱਲ ਸੁਣ ਪੁੱਤ, ਜਾਂ ਤਾਂ ਝਾੜੂ ਕੱਢ ਲਾ ਜਾਂ ਚਾਹ ਧਰ ਲਾ, ਕੀ ਕਰੇਂਗਾ ਜਲਦੀ ਦੱਸ।
ਹਾਂਜੀ ਮੰਮਾ। ਚਾਹ ਹੀ ਧਰ ਲੈਣੀ ਆ।
ਹਾਂ ਜਾ ਭੱਜ।
ਐਂ ਕਰੋ, ਤੁਸੀਂ ਗਲਾਸ ਚ ਆਪੇ ਪਾ ਲਿਓ, ਠੀਕ ਹੈ?
ਮਿੱਠਾ ਘੱਟ ਪਾਈ ਪੁੱਤ, ਮਿੱਠਾ ਨਾ ਬਾਹਲਾ ਪਾਈ, ਹੋਰ ਐਵੇਂ ਗੱਡ ਗਡਾਉਣ ਜਿਹਾ ਕਰਕੇ ਰੱਖ ਦੇਂਗੀ।
ਠੀਕ ਹੈ।
ਲੈ ਆਹ ਹੋ ਗਿਆ ਨਾ ਸਾਫ਼, ਇੰਨੇ 'ਚ ਹੀ ਸਾਫ਼ ਹੋ ਜਾਂਦਾ। ਬਸ ਘੋਲ ਹੋ ਗਈ ਤਾਂ ਹੋ ਗਈ ਸੀ। ਆਹ, ਪਤਾ ਨਹੀਂ ਕਿੱਧਰ ਨੂੰ ਨਿਕਲ ਗਏ, ਇਹ ਘਰੇ ਹੀ ਨੇ ਕਿ ਗਏ। ਦੀਪ, ਗੱਲ ਸੁਣ ਪੁੱਤ, ਪਾਪਾ ਕਿੱਥੇ ਨੇ?
ਬਾਹਰ ਨੂੰ ਵੇ।
ਹੈਂ?
ਬਾਹਰ ਨੂੰ ਵੇ।
ਬਾਹਰ ਗਏ ਆ? ਲੈ ਉਹ ਚਾਹ ਵੀ ਨਹੀਂ ਪੀ ਕੇ ਗਏ। ਚੱਲ ਕੋਈ ਨਹੀਂ, ਆ ਜਾਂਦੇ ਆ। ਬਹਿ ਜਾ, ਭੈਣ ਚਾਹ ਬਣਾਉਂਦੀ ਆ, ਪੀ ਲਈ ਫਿਰ।
ਬੈਠੂੰਗਾ ਤਾਂ ਫੇਰ ਮੈਂ।
ਹਾਂ।
ਮੈਨੂੰ ਪੈਸੇ ਚਾਹੀਦੇ ਆ।
ਕਾਹਦੇ ਲਈ?
3000 ਰੁਪਇਆ ਮੇਰੇ ਦੋਸਤ ਨੂੰ ਚਾਹੀਦਾ।
ਲੈ ਦੱਸ, 3000 ਰੁਪਏ ਉਹਨੇ ਕੀ ਕਰਨਾ 3000 ਰੁਪਇਆ?
ਉਹ ਹੱਥ ਧਾਰੇ ਮੰਗੀ ਜਾਂਦਾ ਨਾ।
ਤੇ ਹੱਥ ਧਾਰੇ, ਹੁਣ ਤੂੰ ਹੱਥ ਧਾਰੇ ਲੋਕਾਂ ਨੂੰ ਪੈਸੇ ਵੀ ਦੇਣ ਲੱਗ ਗਿਆ।
ਉਹ ਮੋੜ ਦੂਗਾ।
ਕਦੋਂ ਮੋੜ ਦੂਗਾ? ਮੇਰੀ ਗੱਲ ਸੁਣ ਦੀਪ, ਐ ਪੈਸਾ ਨਹੀਂ ਫਸਾਈਦਾ ਹੁੰਦਾ, ਜੇ ਉਹਨੇ ਨਾ ਮੋੜੇ ਤੇਰਾ ਪਿਓ ਮੇਰਾ ਚੁੰਡਾ ਪੱਟੂ।
ਨਾ ਦੇ ਦੂਗਾ ਉਹ।
ਨਹੀਂ ਦਿੰਦੇ ਹੁੰਦੇ ਪੁੱਤ, ਨਾਲੇ ਹੈ ਨਹੀਂ ਮੇਰੇ ਕੋਲੇ। ਬਹਿ ਜਾ ਆਪਦਾ। ਪੈਸੇ ਚਾਹੀਦੇ ਇਹਨੂੰ, ਹੁਣ ਕਿੱਥੋਂ ਦੇਣਾ ਤੈਨੂੰ 3000 ਰੁਪਈਆ? ਹਾਏ ਹਾਏ, ਜਾਣਾ ਕਿਹੜਾ ਸੌਖਾ, ਕਹਿ ਤਾਂ ਦਿੰਦੇ ਆ ਲੈ ਜਾਓ ਲੈ ਜਾਓ ਲੈ ਜਾਓ, ਮੁੜ ਕੇ ਥੱਕ ਜਾਈਦਾ।
ਮੈਡਮ, ਤੁਸੀਂ ਮੈਨੂੰ ਕਰ ਰਹੇ ਸੀ ਨਾ ਫੋਰਸ ਬਾਰ-ਬਾਰ।
ਚਲੋ ਠੀਕ ਆ, ਹੁਣ ਤੁਸੀਂ ਲਿਆਂਦਾ, ਲੈ ਕੇ ਸਾਨੂੰ ਬਹੁਤ ਵਧੀਆ ਕੀਤਾ।
ਹੁਣ ਖੁਸ਼ ਹੈ ਨਾ?
ਹਾਂ ਬਿਲਕੁਲ।
ਓਕੇ, ਮੈਂ ਕੰਮ ਜਾਇਆ ਵਾਂ।
ਹਾਂ ਜਾਇਓ, ਪਰ ਮੁੜ ਆਇਓ ਛੇਤੀ ਚੰਗਾ।
ਹਾਂ, ਓਕੇ, ਮੈਂ ਜਾਇਆ ਵਾਂ।
ਬਸ ਠੀਕ ਹੈ, ਠੀਕ ਚੰਗਾ।
ਠੀਕ ਆ।
ਹਾਏ ਹਾਏ, ਅਲਮਾਰੀ 'ਚ ਹੀ ਰੱਖ ਦਿੰਦੀ ਆ।
ਹਾਂ, ਹੁਣ ਕਿੱਥੇ ਚੱਲੇ ਆ?
ਆਉਣਾ ਮੰਮੀ, ਆਉਣਾ ਮੈਂ।
ਗੱਲ ਤਾਂ ਸੁਣ, ਕਿੱਥੇ ਚੱਲੇ ਆ ਨਾਲੇ?
ਆ ਗਿਆ ਮੈਂ ਕੰਮ, ਆ ਗਿਆ, 2 ਮਿੰਟਾਂ 'ਚ ਆ ਗਿਆ ਬਸ।
ਤੈਨੂੰ ਮਨਾ ਕੀਤਾ ਨਾ ਜਾਣਾ ਨਹੀਂ ਕਿਤੇ। 2 ਮਿੰਟਾਂ 'ਚ ਨਹੀਂ। ਦੀਪ, ਗੱਲ ਸੁਣ ਬੇ ਦੀਪ। ਦੱਸ, ਨਾ ਇਹ ਮੰਨੇ ਨਾ ਇਹਦਾ ਪਿਓ ਮੰਨੇ ਕਦੇ। ਗੱਲ ਤਾਂ ਸੁਣ ਕੇ ਰਾਜੀ ਨਹੀਂ ਨਾ। ਦੀਪ ਖਣੀ ਕਿੱਧਰ ਨੂੰ ਨਿਕਲ ਕੇ ਮੈਂ ਭੱਜਿਆ ਹੀ ਜਾਂਦਾ। ਦੱਸ ਲੈ, ਐਡਾ ਕਿਹੜਾ ਜ਼ਰੂਰੀ ਕੰਮ ਪੈ ਗਿਆ ਇਹਨੂੰ? ਕੋਈ ਨਹੀਂ, ਆਉਣ ਦੇ, ਹਾਂ ਇਹਨੂੰ ਪੁੱਛੂ ਵੀ। ਬੂਆ ਕਾਹਤੇ ਲਾਈ ਜਾਂਦੇ ਹੋ?
ਕਿਉਂ?
ਲੈ ਦੱਸ, ਕਹਾਂ ਚੋਰ ਵੜਦੇ ਇੱਥੇ?
ਓਏ ਕੋਈ ਪਤਾ ਨਹੀਂ ਲੱਗਦਾ, ਬਹੁਤ ਮਾੜਾ ਜ਼ਮਾਨਾ ਤਾਂ, ਇਹਨੇ ਬੜਾ ਦੁਖੀ ਕਰ ਰੱਖਿਆ। ਹੈਲੋ, ਓਏ ਭਿੰਦਰ, ਮੈਂ ਤੈਨੂੰ ਕਿੰਨੇ ਵਾਰ ਕਹਿਤਾ ਵੀਰੇ, ਮੇਰੇ ਹੱਥ 'ਚ ਕੁਛ ਨਹੀਂ ਹੈਗਾ। ਉਹ ਬਾਈ, ਮੈਂ ਕੁਛ ਨਹੀਂ ਕਰ ਸਕਦਾ। ਉਹ ਗੱਲ ਪੈਸਿਆਂ ਦੀ ਨਹੀਂ ਹੈਗੀ ਵੀਰ ਮੇਰਿਆ। ਲੈ 10,000 ਪ੍ਰੈਸ਼ਰ ਪਾਈ ਜਾਣਾ ਤੂੰ, ਗੱਲ 20,000 ਦੀ ਨਹੀਂ ਹੈਗੀ। ਘਰੇ ਆਉਣਾ? ਓਏ ਭਰਾਵਾ, ਮੇਰੇ ਘਰੇ ਪੈਸੇ ਨਾ ਭੇਜੀ, ਪਰਚਾ ਕਟੂਆ।
ਕੌਣ ਆ ਹੁਣ ਇਹ?
ਓ ਯਾਰ ਕੀ ਦੱਸਾਂ, ਕਹਿੰਦਾ ਪਰਚਾ ਰੋਕ ਦੇ, ਪੈਸੇ ਲੈ ਲਓ।
ਬਹਿ ਜਾਓ ਤੁਸੀਂ, ਕੋਈ ਲੋੜ ਨਹੀਂ ਹੈਗੀ ਸਾਨੂੰ ਇਹੋ ਜਿਹੇ ਪੈਸੇ ਦੀ। ਅਸੀਂ ਕਿੱਥੋਂ ਲੈਣਾ ਸੀ, ਕੀ ਕਰਨਾ ਪੈਸਾ, ਅਸੀਂ ਕਿੱਥੇ ਭੋਗਾਂਗੇ?
ਪਾਪਾ, ਆ ਗਏ ਤੁਸੀਂ? ਮੰਮਾ, ਮੈਂ ਨਾ ਮੇਰੀ ਫਰੈਂਡ ਘਰੇ ਜਾ ਰਹੀ ਹਾਂਗੀ।
ਹਾਂ, ਆ ਮੇਰੀ ਲਾਡੋ,
ਉਹਦੇ ਘਰੇ ਕੀ ਕਰਨਾ ਜਾ ਕੇ?
ਬਸ ਵੈਸੇ ਹੀ ਕੰਮ ਆ।
ਕੀ ਕੰਮ ਆ?
ਮੰਮਾ, ਵੈਸੇ ਹੀ ਜਾਣਾ, ਫਰੈਂਡ ਘਰੇ ਕਿਉਂ ਜਾਈਦਾ ਹੁੰਦਾ?
ਲੈ ਦੱਸ, ਕਹਿੰਦੀ ਫਰੈਂਡ ਆਥਣ ਹੋਇਆ ਪਿਆ। ਪੁੱਤ, ਰਹਿਣ ਦੇ ਹੁਣ।
ਤੁਸੀਂ ਨਹੀਂ ਆਪਣੀ ਫਰੈਂਡ ਘਰੇ ਜਾਂਦੇ ਹੁੰਦੇ ਸੀ ਛੋਟੇ ਹੁੰਦੇ?
ਜਾਂਦੀ ਸੀ ਪਰ ਆਏ ਨਹੀਂ ਹੁਣ ਇਸ ਟਾਈਮ ਥੋੜੀ। ਹੁਣ ਆਥਣ ਦਾ ਰੋਟੀ ਟੁੱਕ ਕਰਨ ਦਾ ਟਾਈਮ ਹੋਇਆ, ਹੁਣ ਤੂੰ ਨਿਕਲ ਜਾ।
ਉਰੇ ਆ ਮੇਰੇ ਬੱਚੇ, ਇੱਥੇ ਬੈਠ ਆ, ਮੈਨੂੰ ਦੱਸ ਕੀ ਗੱਲ ਆ।
ਪਾਪਾ, ਜਾਣ ਦਿਓ ਨਾ ਪਲੀਜ਼।
ਇੱਕ ਤਾਂ ਫੋਨ ਵਾਲਿਆਂ ਨੇ ਬੜੇ ਦੁਖੀ ਕਰੇ। ਹਾਂਜੀ, ਹੁਣ ਦੱਸੋ ਤੁਸੀਂ ਜਾਣਾ ਕਿੱਥੇ ਹੈ,
ਮੈਂ ਆਪਣੀ ਫਰੈਂਡ ਘਰੇ ਜਾਣਾ ਹੈ।
ਕੀ ਕੰਮ ਹੈ?
ਬਰਥਡੇ ਪਾਰਟੀ ਹੈ।
ਲੈ ਦੱਸੋ, ਵਗ ਜਾਣ ਦੇ ਫਿਰ ਕੁੜੀ ਨੂੰ।
ਤੇ ਮੈਨੂੰ ਦੱਸਦੀ ਨੂੰ ਕੀ ਹੁੰਦਾ ਸੀ?
ਤਾਂ ਹੀ ਤਾਂ ਨਵੇਂ ਕੱਪੜੇ ਪਾਏ ਮੈਂ।
ਹੁਣ ਮੈਂ ਕਹਿ ਤਾ ਨਾ ਨਹੀਂ ਜਾਣਾ ਤਾਂ ਨਹੀਂ ਜਾਣਾ ਬਸ।
ਪਾਪਾ, ਤੁਸੀਂ ਕਹਿ ਦੋ ਨਾ।
ਉਹ ਵਗ ਜਾਣ ਦੇ ਕੁੜੀ ਨੂੰ।
ਮੈਨੂੰ ਕੀ, ਜੋ ਮਰਜ਼ੀ ਕਰੋ, ਤੁਸੀਂ ਜਾਣਾ ਤੁਹਾਡੀ ਕੁੜੀ ਜਾਣੇ।
ਚੱਲ ਬੇਟਾ, ਤੂੰ ਨਾ ਜਾ, ਤੇਰੀ ਮੰਮਾ ਕਹਿੰਦੇ ਆ ਤੂੰ ਜਾ ਨਾ, ਕੈਂਸਲ ਕਰ ਦੇ।
ਪਾਪਾ, ਜਾ ਲੈਣ ਦੋ ਨਾ, ਤੁਸੀਂ ਤਾਂ ਆਪ ਮੰਮੀ ਵਰਗੇ ਹੋ ਗਏ।
ਮੰਨਣਾ ਨਹੀਂ ਤੈਂ। ਚੱਲ ਅੱਛਾ, ਮੈਂ ਫ੍ਰੀ ਆ, ਤੈਨੂੰ ਮੈਂ ਛੱਡ ਦਿੰਦਾ ਬਾਬਾ, ਗੁੱਸੇ ਨਾ ਹੋ।
ਨਹੀਂ ਪਾਪਾ, ਮੈਂ ਇਕੱਲੀ ਜਾਊਂਗੀ। ਪਤਾ ਕਿਉਂ? ਮੇਰੇ ਸਾਰੀਆਂ ਫਰੈਂਡਸ ਜਾਣਗੀਆਂ ਉਹਨਾਂ ਨਾਲ, ਅਸੀਂ ਸਾਰੀਆਂ ਇਕੱਠੇ ਜਾਵਾਂਗੇ।
ਟਾਈਮ ਦੇਖਿਆ ਕੀ ਹੋ ਗਿਆ?
ਟਾਈਮ ਤਾਂ ਦੇਖਿਆ, ਫਿਰ ਕੀ ਹੁੰਦਾਗਾ?
ਬੱਚੇ ਜਿੱਦ ਨਹੀਂ ਕਰਦੇ ਹੁੰਦੇ, ਤੇਰੀ ਮੰਮਾ ਕਹਿ ਰਹੀ ਹੈ ਨਾ ਤਾਂ ਸਹੀ ਹੈ ਉਹ। ਚਲ ਚੱਲ ਮੇਰਾ ਲਾਡੋ।
ਮੈਨੂੰ ਨਾ ਬੁਲਾਇਓ ਤੁਸੀਂ।
ਲੈ ਦੱਸ।
ਦੇਖ ਲਿਆ, ਇਹ ਤੁਸੀਂ ਉਹ ਸਿਰ ਤੇ ਬਿਠਾਈ ਹੋਈ ਆ।
ਉਹ ਯਾਰ ਨਿਆਣੀ ਐ, ਹੋ ਜੂਗੀ ਠੀਕ, ਕੋਈ ਨਹੀਂ, ਸੁਭਾਅ ਬਦਲ ਜੂ।
ਨਿਆਣੀ ਦੀ ਗੱਲ ਨਹੀਂ। ਪਹਿਲਾਂ ਦੀਪ, ਮੈਂ ਝਾੜੂ ਲਾਉਂਦੀ ਸੀ, ਆਖੇ ਮੰਮੀ ਪੈਸੇ ਚਾਹੀਦੇ ਆ 3000 ਰੁਪਈਆ, ਮੇਰੇ ਦੋਸਤ ਨੇ ਮੰਗਿਆ, ਬਾਅਦ ਚ ਮੋੜ ਦੂਗਾ। ਉਹ ਪਤਾ ਨਹੀਂ ਕਿੱਧਰ ਨੂੰ ਚਲਿਆ ਗਿਆ ਰੁੱਸ ਕੇ। ਉਹ ਕਹਿੰਦਾ ਆਇਆ ਆਇਆ, ਮੈਂ 2 ਮਿੰਟ ਚ ਆਇਆ।
ਦੋਸਤ ਨੂੰ ਚਾਹੀਦਾ।
ਹਾਂ, ਹੁਣ ਇਹ ਆ, ਪਹਿਲਾਂ ਤੁਸੀਂ ਦਿੰਦੇ ਰਹਿੰਦੇ ਹੋ, ਹੁਣ ਬਾਅਦ 'ਚ ਸੋਚੋ ਬੈਠ ਕੇ।
ਉਹ 10,000 ਰੁਪਇਆ ਹੋਰ ਮੰਗੀ ਜਾਂਦਾ ਮੇਰੇ ਤੋਂ, ਕਹਿੰਦਾ ਕਾਲਜ ਦੀ ਫੀਸ ਭਰਨੀ ਹੈ।
ਤੁਸੀਂ ਆਪ ਭਰ ਕੇ ਆਇਓ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਕੋਈ ਲੋੜ ਨਹੀਂ ਉਹਨੂੰ ਦੇਣ ਦੀ।
ਇਹਦਾ ਕਿਹੜਾ ਦੋਸਤ ਹੋਇਆ ਜਿਹੜਾ ਇਹ ਤੋਂ ਪੈਸੇ ਮੰਗਦਾ?
ਮੈਨੂੰ ਕੀ ਪਤਾ ਕਿਹੜਾ, ਤੁਹਾਨੂੰ ਪਤਾ ਹੋਊਗਾ।
ਚੱਲ ਵੇਖਦੇ ਆਂ।
ਬਸ ਤੁਸੀਂ ਉਹਨਾਂ ਜਵਾਕਾਂ ਨੂੰ ਸਿਰ ਚੜਾਇਆ ਹੋਇਆ, ਹੋਰ ਕੋਈ ਗੱਲ ਨਹੀਂ। ਕੰਮ ਕਰਾਉਣ ਨੂੰ ਕਹਿ ਦਿਓ ਇੱਥੇ, ਦਾਲ ਪਾਣੀ ਬਣਾਉਣ ਨੂੰ, ਜਿਹਦੇ ਨੱਕ ਬੁੱਲ ਮਾਰਨ ਲੱਗ ਜਾਂਦੀ ਆ ਕਿ ਮੈਂ ਨਹੀਂ ਬਣਾਉਂਦੀ, ਤੁਸੀਂ ਬਣਾਓ।
ਚੱਲ ਬਾਬਾ ਮੈਂ ਬਣਾ ਲੈਣਾ।
ਤੁਹਾਨੂੰ ਥੋੜੀ ਕਹਿੰਦੀ ਆ ਮੈਂ ਬਣਾਓ, ਬਣਾ ਲੂ ਮੈਂ ਆਪੇ।
ਛੱਡਿਆ ਵੀ ਕੀ ਹੈ ਕਹਿਣ ਚ। ਯਾਰ ਮੈਂ ਗੌਰ ਨਹੀਂ ਕਰ ਰਿਹਾ, ਕਿਤੇ ਗੰਗਾ ਉਲਟੀ ਤਾਂ ਨਹੀਂ ਬਹਿ ਰਹੀ? ਨਹੀਂ ਲੈ।
ਓਹੋ, ਮੈਨੂੰ ਤਾਂ ਐਂ ਸੀ ਵੀ ਮੈਂ ਜਾਊਂਗੀ, ਦੀਪ ਨੂੰ ਮਿਲੂੰਗੀ, ਪਰ ਮੰਮੀ ਤੇ ਪਾਪਾ ਦੋਨੋਂ ਅੱਜ ਇਕੱਠੇ ਰਲ ਗਏ। ਅੱਗੇ ਤਾਂ ਇਹਨਾਂ ਦੀ ਕਦੇ ਬਣੀ ਨਹੀਂ ਹੈਗੀ, ਹੁਣ ਛੇਤੀ ਪਾਪਾ ਵੀ ਮੰਮਾ ਦੀਆਂ ਗੱਲਾਂ 'ਚ ਆਉਣ ਲੱਗ ਗਏ। ਉਹ ਵਿਚਾਰਾ ਮੈਨੂੰ ਉਡੀਕੀ ਜਾਂਦਾ ਹੋਊਗਾ। ਹੁਣ ਕੀ ਕਰਾਂ? ਅਮਨ ਨੂੰ ਫੋਨ ਕਰਕੇ ਕਹਿ ਦਿੰਦੀ ਆ ਵੀ ਅੱਜ ਨਹੀਂ ਆਇਆ ਜਾਣਾ ਮੇਰੇ ਤੋਂ। ਇਹ ਕਿੱਧਰ ਬਿਜੀ ਹੋ ਰਿਹਾ? ਹੈਲੋ।
ਹੈਲੋ।
ਹੈਲੋ ਅਮਨ।
ਓਏ ਕੋਮਲ ਯਾਰ, ਕਿੱਥੇ ਰਹਿ ਗਈ ਤੂੰ? ਆ ਜਾ ਨਾ ਛੇਤੀ ਯਾਰ, ਮੈਂ ਉਡੀਕੀ ਜਾਂਦਾ ਤੈਨੂੰ।
ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਤੂੰ ਬਿਜੀ ਕਿੱਧਰ ਹੋ ਰਿਹਾ ਸੀਗਾ?
ਉਹ ਯਾਰ ਬੀਜੀ ਦਾ ਕਿਸੇ ਦਾ ਫੋਨ ਆ ਗਿਆ ਯਾਰ, ਦੋਸਤ ਦਾ ਕਿਸੇ ਦਾ।
ਦੇਖ ਲੈ।
ਉਹ ਯਾਰ ਯਕੀਨ ਵੀ ਹੁੰਦਾ। ਚੱਲ ਤੂੰ ਇਹ ਗੱਲਾਂ ਛੱਡ, ਮੇਰੀ ਗੱਲ ਸੁਣ, ਕਿੱਥੇ ਆ ਗਈ ਤੂੰ?
ਯਾਰ ਮੈਂ ਤੈਨੂੰ ਕੀ ਦੱਸਾਂ, ਮੈਂ ਤਾਂ ਘਰੇ ਬੈਠੀ ਆ।
ਯਾਰ ਇਹ ਕੀ ਗੱਲ ਬਣੀ ਯਾਰ? ਮੈਨੂੰ ਤੂੰ ਕਹਿ ਗਈ ਆ ਵੀ ਮੈਂ ਆਉਂਗੀ ਯਾਰ, ਹੁਣ ਕਹਿੰਦੀ ਮੈਂ ਘਰੇ ਬੈਠੀ ਆ ਯਾਰ।
ਯਾਰ ਮੇਰੇ ਕਿਹੜਾ ਸਾਰੇ ਦੀ ਗੱਲ ਆ, ਤੈਨੂੰ ਪਤਾ ਮੰਮੀ ਤੇ ਪਾਪਾ ਦੋਨੇ ਜਾਣੇ ਮੈਨੂੰ ਘੇਰ ਕੇ ਬਹਿ ਗਏ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਫਰੈਂਡ ਦੀ ਬਰਥਡੇ ਪਾਰਟੀ ਆ, ਮੈਂ ਤਾਂ ਤਿਆਰ ਹੋਈ ਬੈਠੀ ਆ, ਚਾਹੇ ਵੀਡੀਓ ਕਾਲ ਲਾ ਕੇ ਦੇਖ ਲਾ, ਪਰ ਮੰਮੀ ਕਹਿੰਦੇ ਸ਼ਾਮ ਦਾ ਟਾਈਮ ਹੋ ਰਿਹਾ, ਜਾਣਾ ਨਹੀਂ ਹੈਗਾ ਕਿਤੇ।
ਕੋਮਲ ਦੇਖ, ਮੇਰੀ ਗੱਲ ਸੁਣ ਲੈ, ਮੈਂ ਨਾ ਮਸਾਂ ਅਰੇਂਜਮੈਂਟ ਕਰਿਆ ਸੀਗਾ, ਮਸਾਂ ਮੈਂ ਹੋਟਲ ਪੁੱਛਿਆ ਸੀਗਾ, ਤੇ ਹੁਣ ਨਾ ਤੂੰ ਹਾਂ ਗੱਲਾਂ ਹੀ ਨਾ ਕਰ, ਸਿੱਧੀ ਹੋ ਕੇ ਨਾ ਮੇਰੇ ਕੋਲੇ ਆ ਜਾ, ਨਹੀਂ ਮੈਥੋਂ ਬੁਰਾ ਕੋਈ ਨਹੀਂ ਹੈਗਾ ਫਿਰ।
ਮੇਰੀ ਗੱਲ ਸੁਣੋ ਜੀ, ਤੁਸੀਂ ਐਂ ਕਾਹਤੋਂ ਗੁੱਸਾ ਕਰੀ ਜਾਂਦੇ ਹੋ? ਮੇਰੇ ਕਿਹੜਾ ਸਾਰੇ ਦੀ ਗੱਲ ਆ, ਮੈਂ ਤਾਂ ਆ ਜਾਂਦੀ।
ਯਾਰ ਮੈਨੂੰ ਨਹੀਂ ਪਤਾ ਹੈਗਾ ਯਾਰ, ਹੁਣ ਮੈਨੂੰ ਨਾ ਰੋ ਕੇ ਜੇ ਨਾ ਦਿਖਾ ਆ, ਮੇਰੇ ਕੋਲ ਨਾ ਚਲਿੱਤਰ ਜੇ ਨਾ ਕਰ, ਮੈਨੂੰ ਪਤਾ ਹੀ ਸੀਗਾ ਤੇਰਾ, ਤੂੰ ਐਂ ਕਰੇਂਗੀ।
ਦੇਖੋ, ਐਂ ਕਾਹਤੋਂ ਕਰਦੇ ਹੋ? ਪਹਿਲਾਂ ਕਿੰਨਾ ਕਰਿਆ ਗਿਆ ਮੈਂ, ਜਦੋਂ ਵੀ ਤੁਸੀਂ ਬੁਲਾਉਂਦੇ ਹੋ ਉਦੋਂ ਆ ਜਾਂਦੀ ਹਾਂ ਮੈਂ।
ਉਹ ਯਾਰ ਤੇਰਾ ਤਾਂ ਨਾ ਹਰ ਵਾਰੇ ਦਾ ਇਹੀ ਕੰਮ ਹੈ। ਤੂੰ ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਆ ਜਾ ਹੁਣ, ਨਹੀਂ ਮੇਰਾ ਬਲੱਡ ਨਾ ਵਧਾ ਬਿਨਾਂ ਗੱਲੋਂ।
ਕੋਈ ਗੱਲ ਨਹੀਂ, ਸਵੇਰੇ ਆ ਜਾਊਂਗੀ।
ਕੀ ਕੋਈ ਵੀ ਯਾਰ ਮੈਨੂੰ ਨਹੀਂ ਪਤਾ ਹੈਗਾ ਯਾਰ, ਸਵੇਰੇ ਸਵੇਰੇ ਨਹੀਂ ਆਉਣਾ ਹੈਗਾ, ਤੂੰ ਅੱਜ ਹੀ ਆਇਆ ਜੇ ਆਉਣਾ, ਠੀਕ ਹੈ ਨਾ? ਨਹੀਂ ਮੈਨੂੰ ਨਾ ਫੋਨ ਫਾਨ ਕਰੀ, ਬਸ ਮੇਰਾ ਨੰਬਰ ਬਲੌਕ ਕਰ ਦੇ, ਸਿੱਧੀ ਗੱਲ ਹੈ ਮੇਰੇ ਕੋਲ ਤਾਂ।
ਕੋਈ ਗੱਲ ਨਹੀਂ, ਆ ਜਾਂਦੀ ਹਾਂ ਫਿਰ।
ਆ ਜੂੰਗੀ ਨਾਲੇ ਹੋਰ। ਇਹ ਯਾਰ ਕੋਈ ਕੋਮਲ ਗੱਲਾਂ ਚੋਂ ਗੱਲ ਹੁੰਦੀ ਹੈ ਯਾਰ? ਤੂੰ ਮੈਨੂੰ ਪਹਿਲਾਂ ਹੀ ਕਹਿ ਰਿਹਾ ਸੀ ਨਾ ਵੀ ਮੈਂ ਤਾਂ ਆਉਂਦੀ ਨਹੀਂ ਹੈਗੀ, ਮੇਰਾ ਜੀ ਨਹੀਂ ਕਰਦਾ ਹੈਗਾ, ਮੈਂ ਤੈਨੂੰ ਨਾ ਕਹਿੰਦਾ ਯਾਰ।
ਫਿਰ ਐਵੇਂ ਕਾਹਤੋਂ ਕਹੀ ਜਾਂਦੇ ਹੋ ਹੁਣ ਵਾਰੀ ਵਾਰੀ?
ਪਰ ਯਾਰ ਮੈਨੂੰ ਨਹੀਂ ਪਤਾ ਹੈਗਾ ਯਾਰ, ਹੁਣ ਤੂੰ ਸਿੱਧੀ ਹੋ ਕੇ ਆ ਜਾ ਯਾਰ।
ਠੀਕ ਹੈ।
ਆਹੋ, ਛੇਤੀ ਆ ਜਾ ਕਰਾਂ, ਮੈਂ ਇੱਥੇ ਖੜਾਂਗਾ, ਮੈਂ ਝਾਕੀ ਨਾ ਕਦੋਂ ਦਾ, ਹੁਣ ਵੀ ਆਈ ਹੁਣ ਵੀ ਆਈ, ਤੂੰ ਮੌਜ ਨਾਲ ਬੈਠੀ ਆ ਘਰੇ ਪੱਖਾ ਛੱਡੀ ਹੱਥ ਵਾਲਾ।
ਓਕੇ।
ਆ
ਹਾਏ ਰੱਬਾ, ਇਹਨੂੰ ਕੌਣ ਸਮਝਾਵੇ? ਤੂੰ ਦੱਸ, ਤੂੰ ਤਾਂ ਮੁੰਡਾ ਗਾ, ਜਦੋਂ ਮਰਜ਼ੀ ਜੀ ਚਾਹੇ ਤੇਰਾ ਉਦੋਂ ਬਾਹਰ ਨਿਕਲ ਸਕਦਾ, ਮੈਂ ਕਿਵੇਂ ਨਿਕਲਾਂ? ਮਰ ਜਾ ਕੁਛ ਖਾ ਕੇ।
ਕੀ ਕਰਾਂ ਹੁਣ, ਲੱਤ ਅੜਾ ਲਈ ਇਹਨੇ ਤਾਂ ਵਿਚਾਲੇ, ਕਹਿੰਦੀ ਆ ਕਿ ਮੈਨੂੰ ਤਾਂ ਆਉਣ ਨਹੀਂ ਦਿੰਦੇ, ਮੰਮੀ ਬੈਠੀ ਆ ਘਰੇ, ਡੈਡੀ ਵੀ ਘਰੇ ਆ ਰਿਹਾ ਹੈਗਾ। ਨਾ ਇਹਨੂੰ ਐ ਨਹੀਂ ਪਤਾ ਹੈਗਾ ਮੋਟੇ ਦਿਮਾਗ ਦੀ ਨੂੰ ਵੀ ਮੈਂ ਤਾਂ ਸਾਰੀ ਪਲੈਨਿੰਗ ਕਰੀ ਬੈਠਾਂਗਾ। ਮੈਂ ਦੱਸ ਹੁਣ ਕੀ ਕਰਾਂ, ਮੈਂ ਤਾਂ ਮਸਾਂ ਲੋਕਾਂ ਦੀਆਂ ਮਿੰਨਤਾਂ ਕਰਕੇ ਹੋਟਲ ਪੁੱਛਿਆ ਸੀਗਾ। ਬੜਾ ਸਿਆਪਾ ਯਾਰ। ਚੱਲ ਐਂ ਕਰਦਾ, ਉਹਨੂੰ ਤਾਂ ਮੈਂ ਕਹਿ ਦੂੰਗਾ ਵੀ ਯਾਰ ਐਂ ਕਰਕੇ ਤਾਂ ਆਹ ਗੱਲ ਹੋ ਗਈ ਯਾਰ। ਚੱਲ ਕੋਈ ਨਹੀਂ, ਐਂ ਕਰਦਾ ਹੁਣ ਕੋਈ ਨਾ ਕੋਈ ਗੇਮ ਹੋਰ ਪਾਉਣੀ ਪਊਗੀ ਫੇਰ ਹੀ। ਹਾਂ, ਆਹ ਸਕੀਮ ਠੀਕ ਹੈ, ਫੇਰ ਹੀ ਮੁਰਗੀ ਹੱਥ ਲਿਆਊ। ਚੱਲ ਦੇਖ ਲੈਣਾ ਕਰਕੇ ਕੀ ਇਹ ਗੱਲ ਬਣੇ ਜਾਵੇ।
ਸੱਚੀ ਇਹ ਕਲੇਸ਼ ਕੁੜੀ ਦਾ ਕੀ ਕਰੂਗਾ? ਲੈ ਹੁਣ ਆ ਕੀ ਆ?
ਨਹੀਂ ਜਾ ਰਹੀ, ਕੱਪੜੇ ਚੇਂਜ ਕਰ ਲਏ ਮੈਂ।
ਨਹੀਂ ਜਾ ਰਹੀ ਤਾਂ ਸਾਹ ਨਾ ਸਾਡੇ ਤੇ ਕੋਈ।
ਫਿਰ ਤੈਂ ਤਾਂ ਮਾਰ ਦੋ।
ਰੋਬ ਤਾਂ ਦੇਖ ਕਿਵੇਂ ਮਾਰਦੀ ਆ। ਚੰਗਾ ਜਿਹਾ ਰੋਟੀ ਪਾ ਕੇ ਖਾ ਲੈ।
ਮੈਂ ਨਹੀਂ ਖਾਣੀ,
ਕਿਉਂ ਨਹੀਂ ਖਾਣੀ?
ਮੂਡ ਨਹੀਂ ਹੈਗਾ।
ਮੂਡ ਮਾੜ ਤਾਂ ਐਵੇਂ ਬਣ ਜੂਗਾ ਤੇਰਾ। ਚੱਲ ਰੋਟੀ ਖਾ ਜਾ ਕੇ।
ਮੈਂ ਨਹੀਂ ਖਾਣੀ ਹੈਗੀ, ਤੁਸੀਂ ਖਾ ਲਓ।
ਬਾਹਲਾ ਬੋਲੀਦਾ ਨਹੀਂ ਹੁੰਦਾ। ਜਾਂ ਤੇਰੇ ਪਾਪਾ ਨੇ ਕੇਰਾ ਮਨਾ ਕਰਤਾ ਨਾ, ਉਹੀ ਜਿੱਦ ਨਹੀਂ ਕਰਦੇ ਹੁੰਦੇ।
ਪਾਪਾ ਤਾਂ ਮੇਰੀ ਸਾਰੀ ਗੱਲ ਮੰਨ ਲੈਂਦੇ ਨੇ, ਤੁਸੀਂ ਉਹ ਸਿਖਾਇਆ ਉਹਨਾਂ ਨੂੰ।
ਅੱਛਾ, ਮੇਰੇ ਕਰਕੇ ਮਨਾ ਕਰਤਾ ਹੈ।
ਮੈਨੂੰ ਨਾ ਬੁਲਾਇਆ ਕਰੋ।
ਬੁਲਾਉਣ ਬੁਲਾਉਣ ਦੀ ਗੱਲ ਨਹੀਂ ਹੈਗੀ ਕੋਮਲ, ਜਿੱਦ ਨਹੀਂ ਕਰਦੇ ਹੁੰਦੇ, ਤੈਨੂੰ ਮੈਂ ਦੱਸਤਾ। ਆਖੇ ਲੱਗੀਦਾ ਹੁੰਦਾ। ਹੁਣ ਉੱਥੇ ਰਾਤ ਨੂੰ ਕੀ ਕਰਨਾ ਸੀ ਤੂੰ ਜਾ ਕੇ, ਦੱਸੀ ਮੈਨੂੰ?
ਬਰਥਡੇ ਪਾਰਟੀ ਰਾਤ ਨੂੰ ਹੀ ਹੁੰਦੀ ਹੈ।
ਇਹੋ ਜਿਹੀਆਂ ਕਿਹੜੀਆਂ ਪਾਰਟੀਆਂ ਜਿਹੜੀ ਰਾਤ ਨੂੰ ਚੱਲਣ ਲੱਗ ਗਈਆਂ, ਦੱਸੀ ਮੈਨੂੰ।
ਸਾਰੇ ਬਰਥਡੇ ਰਾਤ ਨੂੰ ਮਨਾਉਂਦੇ ਨੇ। ਉਹਦੇ ਪਾਪਾ ਰਾਤ ਨੂੰ ਡਿਊਟੀ ਤੋਂ ਲੇਟ ਆਉਂਦੇ ਨੇ ਤਾਂ ਰਾਤ ਨੂੰ ਕੇਕ ਕੱਟਣਗੇ।
ਚੰਗਾ ਜਾ ਚਲੀ ਜਾ, ਜਾ ਚਲੀ ਜਾ,
ਹੱਦ ਹੋਈ ਪਈ ਹੈਗੀ। ਮੈਂ ਨਹੀਂ ਜਾਣਾ ਹੁਣ, ਪਹਿਲਾਂ ਮੂਡ ਖਰਾਬ ਕਰਤਾ, ਹੁਣ ਕਹਿੰਦੇ ਨੇ ਜਾ।
ਜਾ ਪਾਪਾ ਨੂੰ ਲੈ ਜਾ ਨਾਲ, ਜਾ
ਬਸ ਮੈਂ ਨਹੀਂ ਜਾਣਾ ਕਿਤੇ,
ਬਾਹਰ ਖੜ ਜਾਣਗੇ ਪਾਪਾ।
ਨਹੀਂ ਜਾਣਾ ਕਿਤੇ। ਸਾਰੇ ਕਿਤੇ ਕੋਈ ਬੰਦੇ ਦੀ ਆਪਣੀ ਜ਼ਿੰਦਗੀ ਵੀ ਹੁੰਦੀ ਹੈ।
ਤੇ ਮੇਰੀ ਜਾਨ ਨੂੰ ਨਾ ਰੋ ਬੈਠ ਕੇ, ਚੰਗਾ ਜਾ ਕੇ ਰੋਟੀ ਖਾ ਲੈ ਅੰਦਰ।
ਮੈਂ ਨਹੀਂ ਖਾਣੀ,
ਕੀ ਹੋ ਗਿਆ ਰਜਿੰਦਰ ਕੌਰ?
ਆ ਦੇਖ ਲੋ ਕੀ ਕਰਦੀ ਆ, ਰੋਂਦੀ ਆ ਮੇਰੀ ਜਾਨ ਨੂੰ ਬੈਠੀ।
ਇਹਦਾ ਸ਼ੇਰ ਬੱਚਾ ਸਾਡਾ। ਹੈਂ,
ਦੇਖ ਲਿਆ ਸ਼ੇਰ,
ਮੈਨੂੰ ਨਾ ਬੁਲਾਓ।
ਹੋਰ ਚੜਾ ਲਓ ਸਿਰੇ ਨੂੰ।
ਕੀ ਚਾਹੀਦਾ?
ਛਿੱਤਰ ਚਾਹੀਦੇ ਨੇ ਜਿਹੜੇ ਮਿਲਦੇ ਨਹੀਂ।
ਲੋਲੀਪੌਪ, ਲੋਲੀਪੌਪ, ਬੱਬਲ ਗਮ, ਕੁਰਕੁਰੇ ਲਿਆ ਕੇ ਦੇਵਾਂ?
ਬਰਥਡੇ ਪਾਰਟੀ ਤੇ ਜਾਣਾ ਸੀ, ਉਹ ਤੇ ਤੁਸੀਂ ਜਾਣ ਨਹੀਂ ਦਿੰਦੇ।
ਫਿਰ ਮੈਂ ਕਦ ਮਨਾ ਕਰਿਆ? ਮੈਂ ਕਹਿ ਤਾਂ ਹੈਗਾ ਮੈਂ ਚਲੇ ਜਾਣਾ।
ਜਾ ਭੱਜ ਜਾ,
ਚਲੀਏ?
ਉਹਦੇ ਬੱਚਿਆਂ ਦੀ ਬਰਥਡੇ ਪਾਰਟੀ 'ਚ ਤੁਸੀਂ ਕੀ ਕਰਨਾ?
ਪਾਪਾ ਨੂੰ ਚੱਲ ਜਾ, ਬਾਹਰ ਖੜ ਜਿਓ।
ਹਾਂ, ਮੈਂ ਬਾਹਰ ਖੜ ਜਾਊਂ।
ਨਹੀਂ ਬਈ, ਤੁਸੀਂ ਇਕੱਲਿਆਂ ਨੂੰ ਫਰੀਡਮ ਦੇਣੀ ਨਹੀਂ ਨਾ।
ਕੋਮਲ
ਉਹ ਬਾਈ ਵੀ ਤਾਂ ਗਿਆ ਇਕੱਲਾ, ਉਹਨੂੰ
ਕੋਈ ਨਾ ਆ ਲੈਣ ਦੇ, ਲੱਤਾਂ ਤੋੜ ਕੇ ਉਹਨੂੰ ਵੀ ਪਾਉਣੀ ਆ ਅੱਜ।
ਤਾਂ ਕੋਈ ਨਹੀਂ ਰੋਕਿਆ, ਉਹਨੂੰ ਤਾਂ ਕਿਹਾ ਨਹੀਂ ਹੈਗਾ ਵੀ ਪਾਪਾ ਨਾਲ ਚਲਾ ਜਾ। ਉਹ ਕੀ ਪਤਾ ਕਿੱਥੇ ਗਿਆ।
ਤੂੰ ਕੁੜੀ ਆ, ਕੁੜੀਆਂ ਨਹੀਂ ਜਾਂਦੀਆਂ ਹੁੰਦੀਆਂ।
ਕੁੜੀਆਂ ਨੂੰ ਵਾਧੂ ਫਰੀਡਮ ਹੈ, ਪਤਾ ਮੇਰੀਆਂ ਸਾਰੀਆਂ ਫਰੈਂਡਸ ਹੀ ਜਾ ਰਹੀਆਂ ਨੇਗੀਆਂ।
ਫਰੈਂਡਸ ਤਾਂ ਖੂਹ 'ਚ ਡਿੱਗਣਗੇ, ਤੂੰ ਵੀ ਨਾਲ ਡਿੱਗੇਂਗੀ। ਦੱਸ ਹੁਣ ਮੈਨੂੰ।
ਬਸ ਬੋਲੀ ਜਾਓ। ਹੁਣ ਮੈਂ ਕੱਪੜੇ ਚੇਂਜ ਕਰ ਲਏ ਨਾ, ਨਹੀਂ ਜਾ ਰਹੀ ਨਾ ਕਿਤੇ, ਹੁਣ ਫਾਲਤੂ ਨਾ ਬੋਲੀ ਜਾਓ ਹੁਣ।
ਆ ਤੁਹਾਡੀ ਫਰੀਡਮ ਦਾ ਨਤੀਜਾ ਜਿਹੜੀ ਦੋਨਾਂ ਨੂੰ ਦਿੱਤੀ ਹੋਈ ਆ।
ਰਜਿੰਦਰ ਕੌਰੇ, ਮੈਨੂੰ ਐਂ ਦੱਸ, ਮੈਂ ਭਲਾ ਇਹਨਾਂ ਨੂੰ ਕੀ ਕਿਹਾ, ਪਰ ਸੁਭਾਅ ਤੇਰੇ ਤੇ ਵਗ ਗਿਆ ਇਹਨਾਂ ਦਾ।
ਮੇਰੇ ਤੇ ਕਾਹਦਾ ਵਗ ਗਿਆ ਜੀ ਦੱਸਿਓ
ਹੋਰ
ਨਾ। ਮੈਂ ਕਦੋਂ ਤੁਹਾਨੂੰ ਵੱਡੂ ਖਾਊਂ ਵੱਡੂ ਖਾਊਂ ਕਰਦੀ ਆ? ਇਹ ਤਾਂ ਐਂ ਝੀਆਂ ਚੱਕ ਚੱਕ ਪੈਂਦੇ ਨੇ ਮੈਨੂੰ।
ਤੇ ਤੂੰ ਪਿਆਰ ਨਾਲ ਕਦੋਂ ਬੋਲੀ ਐ?
ਬਸ ਕਸੂਰ ਮੇਰੇ 'ਚ ਕੱਢ ਦੋ,
ਆ ਮਸਾਂ ਸਾਲ ਛਮਾਹੀ ਇੱਕ ਦਿਨ ਚੜ੍ਹਦਾ, ਅੱਜ ਦੇ ਬਾਹਰ ਲੈ ਕੇ ਜਾਣਾ ਸੀ ਮੈਨੂੰ, ਤਾਂ ਹੱਸ ਕੇ ਦਿਖਾਤਾ। ਕਿੰਨੀ ਸੋਹਣੀ ਲੱਗਦੀ ਐ ਹੱਸਦੀ, ਫੇਰ ਉਵੇਂ ਮੂੰਹ ਕਰ ਲੈਨੀ ਐ।
ਬਸ ਕਰੋ। ਚਲੋ ਛੱਡੋ, ਗੱਲ ਨਾ ਟਾਲੋ। ਮੈਨੂੰ ਇਹ ਦੱਸੋ ਉਹ ਫੋਨ ਕਿਹਦਾ ਆ ਰਿਹਾ ਸੀ, ਕਾਹਦੇ ਪੈਸਿਆਂ ਦੀ ਗੱਲ ਹੋ ਰਹੀ ਸੀ?
ਉਹ ਹਾਂ, ਮੈਂ ਤੇਰੇ ਨਾਲ ਗੱਲ ਕਰਦੀ ਸੀ, ਉਹ ਆਪਾਂ ਨੂੰ 25,000 ਰੁਪਇਆ ਦੇਣ ਨੂੰ ਤਿਆਰ ਹੈ, ਉੱਥੇ ਗਵਾਹੀ ਮੇਰੀ ਹੈ।
ਅੱਛਾ,
ਉਹ ਕਹਿੰਦੇ ਪਰਚਾ ਨਾ ਪਾਓ।
ਫਿਰ ਤੁਸੀਂ ਕੀ ਕਿਹਾ?
ਯਾਰ ਸ਼ਰੇਆਮ ਨਸ਼ਾ ਵੇਚਦਾ ਮੁੰਡਾ ਫੜਿਆ ਗਿਆ, ਮੈਂ ਝੂਠਾ ਕਿਵੇਂ ਕਰਦਾ? ਇੱਕ ਵਾਰੀ ਤਾਂ ਮੇਰੇ ਮਨ ਚ ਆਇਆ ਸੀ ਵੀ ਆਪਾਂ ਫੜ ਲੈਂਦੇ ਹਾਂ ਬਾਹਰੇ ਦੀ ਬਾਹਰੇ 25,000 ਰੁਪਇਆ, ਕੀ ਮਾੜਾ ਹੈ?
ਦੱਸ ਕਹਿੰਦੇ ਕੀ ਮਾੜਾ। ਮੈਂ ਤੁਹਾਨੂੰ ਕਹਿੰਦੀ ਵੀ ਇਹੋ ਜਿਹੇ ਪੈਸੇ ਨਾ ਲਿਆ ਕਰੋ, ਫਲਦੇ ਨਹੀਂ ਹੁੰਦੇ। ਕੋਈ ਲੋੜ ਨਹੀਂ, ਤੁਸੀਂ ਚੁੱਪ ਕਰਕੇ ਪਰਚਾ ਕਰੋ।
ਆਹੀ ਲੜਾਈ ਰਹਿਣੀ ਆ ਤੇਰੀ ਤੇ ਮੇਰੀ।
ਕਿਉਂ ਫਿਰ ਆਪਾਂ ਇਹੋ ਜਿਹੇ ਪੈਸਾ ਲੈ ਕੇ ਕਰਨਾ ਕੀ ਆ?
ਤੇ ਪੈਸੇ ਬਿਨਾ ਬਣਦਾ ਕੀ ਆ?
ਬਈ ਮੈਨੂੰ ਨਾ ਪੁੱਛੋ, ਆਪਦੀ ਮਰਜ਼ੀ ਕਰੋ। ਮੰਨਣੀ ਤਾਂ ਮੇਰੀ ਹੈ ਨਹੀਂ ਤੁਸੀਂ। ਪੁੱਛਦੇ ਕਾਸਤੇ ਹੁੰਦੇ ਹੋ ਮੈਨੂੰ? ਮੈਂ ਤੁਹਾਨੂੰ ਕੋਰਾ ਜਵਾਬ ਦਿੱਤਾ ਵੀ ਨਹੀਂ ਫੜਨੇ, ਕੋਈ ਲੋੜ ਨਹੀਂ ਹੈਗੀ।
ਉਹ ਜੇ ਮੈਂ ਰਾਇ ਲੈ ਲਈ, ਕੋਈ ਮਾੜੀ ਗੱਲ ਕਰਤੀ ਕੀ? ਮੈਂ ਰਾਇ ਵੀ ਨਹੀਂ ਲੈ ਸਕਦਾ ਆਪਦੇ ਘਰੋਂ?
ਰਹਿ ਲੈਣ 'ਚ ਤੁਹਾਨੂੰ ਇਹ ਕਿਸੇ ਨੇ ਥੋੜੀ ਕਿਹਾ ਵੀ ਪੈਸੇ ਲੱਗਦੇ ਆ, ਰਹਿ ਲਓ। ਪਰ ਹੁਣ ਤੁਹਾਨੂੰ ਜਵਾਬ ਦਿੱਤਾ ਨਾ ਵੀ ਕੋਈ ਲੋੜ ਨਹੀਂ ਹੈਗੀ। ਜਦ ਅਗਲੇ ਨੇ ਫੜਿਆ ਗਿਆ ਤੇ ਕੇਸ ਪੈਂਦਾ ਤਾਂ ਤੁਸੀਂ ਕੇਸ ਪਵਾਓ। ਤੁਹਾਨੂੰ ਕੀ ਲੋੜ ਪਈ ਆ 25,000 ਰੁਪਏ ਲੈ ਕੇ ਬੰਦ ਕਰਨ ਦੀ? ਕਿਉਂ ਕਰੋਗੇ ਤੁਸੀਂ ਕੇਸ ਬੰਦ?
ਚੱਲ ਠੀਕ ਆ, ਭਾਸ਼ਣ ਨਾ ਦੇ ਹੁਣ।
ਚਲੋ ਆਓ, ਮੈਂ ਰੋਟੀ ਪਾਉਣੀ ਆ, ਰੋਟੀ ਖਾਈਏ। ਇਹ ਤਾਂ ਮੂੰਹ ਬਣਾ ਕੇ ਬੈਠੀ ਆ ਕਿ ਮੈਂ ਨਹੀਂ ਰੋਟੀ ਖਾਂਦੀ।
ਚੱਲ ਖਵਾ ਉਹਨੂੰ ਪਹਿਲਾਂ।
ਤੁਸੀਂ ਤਾਂ ਆ ਜਾਓ ਅੰਦਰ।
ਆਓ ਨਾ, ਮੈਂ ਆ ਗਿਆ।
ਹਾਂ।
ਭੋਲੀ ਕਿਸੇ ਥਾਂ ਦੀ ਧਰਿਆ ਪਿਆ 25,000 ਰੁਪਇਆ, ਐ ਹੱਥੋਂ ਜਾਣਦੀ ਏ। ਮੈਂ ਨਹੀਂ ਤਾਂ ਹੋਰ ਪੈਸੇ ਤਾਂ ਲੈ ਹੀ ਲਊਗਾ ਕੋਈ, ਕਿਉਂ ਨਾ ਆਪਾਂ ਹੀ ਲੈ ਲਈਏ। ਉਹ ਹਾਂ ਬਈ ਭਿੰਦਰਾ, ਉਹ ਤੇਰਾ ਕੰਮ ਹੋ ਜਾਊਗਾ। ਹੋ ਗਈ ਸੀ ਸਾਹਿਬ ਨਾਲ ਮੇਰੀ ਗੱਲ, ਭੇਜ ਦੀ ਉਹ। ਚੱਲ ਠੀਕ ਆ।